ਉਧਰ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਹੁਣ ਫੁੱਟ ਨਜ਼ਰ ਆ ਰਹੀ ਹੈ। ਕਿਸਾਨ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਵਿਰੋਧ ਕਰ ਦਿੱਤਾ ਹੈ, ਉਹਨਾਂ ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ। ਪਟਿਆਲਾ ਦੇ ਬਹਾਦਰਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਉਹਨਾਂ ਨੇ ਐਲਾਨ ਕੀਤਾ ਹੈ ਅਤੇ ਇਹ ਜ਼ਿਕਰ ਕੀਤਾ ਹੈ ਕਿ ਕਿਸਾਨੀ ਅੰਦੋਲਨ ਦੌਰਾਨ ਜੋ ਫੰਡ ਸੀ ਉਸ ਦਾ ਹਿਸਾਬ ਦੇਣ, ਉਹ ਫੰਡਾਂ ਦਾ ਹਿਸਾਬ ਨਹੀਂ ਦਿੱਤਾ ਗਿਆ। ਇਹ ਇਲਜ਼ਾਮ ਲਗਾਏ ਗਏ ਹੈ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਤੇ ਸਾਫ਼ ਤੌਰ ਤੇ ਜ਼ਿਕਰ ਇਸ ਪੂਰੇ ਵਿਸ਼ੇ ਨੂੰ ਲੈ ਕੇ ਕੀਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਜੋ ਕੀਤਾ ਉਹ ਬਿਲਕੁਲ ਵੀ ਠੀਕ ਨਹੀਂ ਸੀ। ਤੁਹਾਨੂੰ ਦੱਸ ਦਈਏ, ਇਸ ਪੂਰੇ ਵਿਸ਼ੇ ਨੂੰ ਲੈ ਕੇ ਅੱਜ ਇੱਕ ਕਨਵੀਨਰ ਦੀ ਵੀ ਚੋਣ ਕੀਤੀ ਗਈ ਹੈ। ਦਲਬੀਰ ਸਿੰਘ ਨੂੰ ਹੁਣ ਸਿੱਧੂਪੁਰ ਦਾ ਕਨਵੀਨਰ ਲਗਾਇਆ ਗਿਆ। ਤਾਂ ਅੱਜ ਕਿਸਾਨ ਆਗੂ ਜਿਹੜੇ ਨੇ ਉਹ ਇਕੱਠੇ ਹੋਏ ਤੇ ਉਹਨਾਂ ਨੇ ਜਿੱਥੇ ਇਸ ਵਿਸ਼ੇ ਨੂੰ ਲੈ ਕੇ ਕਈ ਗੱਲਾਂ ਦਾ ਮੰਥਨ ਕੀਤਾ, ਉੱਥੇ ਹੀ ਜਿਹੜੇ ਦਲਬੀਰ ਸਿੰਘ ਨੇ ਉਹਨਾਂ ਨੂੰ ਸਿੱਧੂਪੁਰ ਦਾ ਕਨਵੀਨਰ ਵੀ ਲਗਾਇਆ ਗਿਆ, ਨਵਾਂ ਕਨਵੀਨਰ ਲਗਾਇਆ ਗਿਆ। ਜ਼ਿਕਰ ਕੀਤਾ ਗਿਆ ਪਿਛਲੇ ਛੇ ਸੱਤ ਸਾਲ ਤੋਂ ਚੋਣ ਨਹੀਂ ਹੋਈ, ਜਿਸ ਤੋਂ ਕਿ ਬਾਅਦ ਉਹਨਾਂ ਨੇ ਦਲਬੀਰ ਸਿੰਘ ਸਿੱਧੂਪੁਰ ਨੂੰ ਕਨਵੀਨਰ ਬਣਾਇਆ ਅਤੇ ਸਾਫ਼ ਤੌਰ ਤੇ ਕਿਹਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਧਰਨਾ ਲਗਾਇਆ ਗਿਆ, ਜਿਸ ਦੀ ਅਗਵਾਈ ਜਗਜੀਤ ਡੱਲੇਵਾਲ ਕਰ ਰਹੇ ਸੀ, ਉਹ ਬਿਲਕੁਲ ਅਸਫਲ ਰਿਹਾ। ਇਹ ਗੱਲ ਦਾ ਜ਼ਿਕਰ ਵੀ ਕੀਤਾ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ। ਕਿਸਾਨ ਆਗੂਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਵਿਰੋਧ ਕੀਤਾ ਗਿਆ। ਲਗਾਤਾਰ ਕਈ ਸਮੇਂ ਤੱਕ ਅਨਸ਼ਨ ਤੇ ਰਹੇ, ਮਰਨ ਵਰਤ ਵੀ ਉਹਨਾਂ ਨੇ ਰੱਖਿਆ, ਜੇ ਇਹਦੇ ਵਿੱਚ ਹੁਣ ਜ਼ਿਕਰ ਇਹ ਹੋ ਰਿਹਾ ਕਿ ਜੋ ਧਰਨਾ ਉਹਨਾਂ ਨੇ ਸ਼ੰਭੂ ਖਨੌਰੀ ਬਾਰਡਰ ਤੇ ਲਾਇਆ ਉਸ ਦਾ ਹਿਸਾਬ ਨਹੀਂ ਦਿੱਤਾ। ਇਸ ਪੂਰੇ ਵਿਸ਼ੇ ਨੂੰ ਲੈ ਕੇ ਕੁਝ ਬਿਆਨ ਵੀ ਸਾਹਮਣੇ ਆਏ ਨੇ, ਕੀ ਕੁਝ ਜ਼ਿਕਰ ਹੋ ਰਿਹਾ ਉਹ ਵੀ ਸੁਣਾਓ।
ਸਿੱਧਾ ਵੀ ਬਾਰਾਂ ਹਜ਼ਾਰ ਭਾਈ ਤੁਸੀਂ ਫੰਡ ਦਿਓ, ਮੈਂਬਰਸ਼ਿਪ ਵਾਲੀ ਤਾਂ ਗੱਲ ਹੀ ਦੂਰ ਚਲੀ ਗਈ। ਕਿਸਾਨਾਂ ਨੇ ਤੋਂ ਨਫ਼ਰਤ ਵੱਟੀ ਵੀ ਠੀਕ ਹੈ, ਸਾਤੋਂ ਬਾਰਾਂ ਹਜ਼ਾਰ ਤਾਂ ਤੁਸੀਂ ਲੈ ਲਵੋ, ਪਰ ਸਾਨੂੰ ਨਾਲ ਨਾਲ ਹਿਸਾਬ ਬਾਰੇ ਤਾਂ ਦੱਸ ਦਿਓ ਵੀ ਆਪਣਾ ਹਿਸਾਬ ਕੀ ਹੈ, ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ, ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ, ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ। ਉੱਥੇ ਜਦ ਇਹ ਗੱਲ ਆਈ ਹਿਸਾਬ ਦੀ, ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ, ਕਾਕਾ ਸਿੰਘ ਕਹਿਣ ਲੱਗਿਆ ਵੀ ਇੱਕ ਲੱਖ ਸੱਠ ਹਜ਼ਾਰ ਮੇਰਾ ਚੱਲ ਗਿਆ, ਡੱਲੇਵਾਲ ਸਾਹਿਬ ਕਹਿੰਦਾ ਵੀ ਦੋ ਲੱਖ ਮੇਰਾ ਵੀ ਚੱਲਿਆ ਗਿਆ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਦੀ, ਜਿਵੇਂ ਮੰਨ ਲਓ ਵੀ ਇਹਨਾਂ ਨੇ ਅਣਥੀਰ ਕਰੀ ਹੈ, ਬਿਲਕੁਲ ਤੀਨ ਕਰੀ ਹੈ। ਕਿਉਂ ਸੈਕਟਰੀ ਦੇ ਲਵੇ ਪੈਸਾ, ਜਿਹੜਾ ਸਾਡਾ ਖਜ਼ਾਨਚੀ ਬਣਿਆ PUNJAB ਦਾ, ਉਹਦੇ ਕੋਲੇ ਪੈਸਾ ਜਾਣਾ ਚਾਹੀਦਾ। ਅੱਜ ਤੱਕ ਉਹ ਉਹਦੇ ਲਵੇ ਸੱਤ ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ। ਖਜ਼ਾਨਚੀ ਉਹ ਨਾਂ ਦਾ ਕਾਗਜ਼ਾਂ 'ਚ ਖਜ਼ਾਨਚੀ ਹੈ, ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ, ਕੌਣ ਰੱਖਦਾ, ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਪੁੱਛਦੇ ਆ, ਤੇ ਨਾ ਇਹ ਕੋਈ ਦੱਸਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ। ਇਹ ਤਾਂ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਿੰਦਾ ਜਾ ਕੇ ਜੀ ਮੇਰੇ ਤਾਂ ਦੋ ਲੱਖ ਮੇਰੇ ਕੋਲੋਂ ਚੱਲ ਗਿਆ, ਸਭ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰਨੇ ਨੇ ਪਿੰਡਾਂ 'ਚ।
ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਉਹ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ, ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ, ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਤੇ ਕਾਕਾ ਕੋਟੜਾ।
ਕੀ ਲੱਗਦਾ ਬੇਵਕੂਫੀ ਦੀ ਗਈ ਉਹ?
ਐਗਜ਼ੈਕਟਲੀ। ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ। ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ।
ਤਾਂ ਸਾਫ਼ ਤੌਰ ਤੇ ਬਿਆਨ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਡੱਲੇਵਾਲ ਹੋਰਾਂ ਦਾ ਵਿਰੋਧ ਹੋ ਰਿਹਾ, ਕਾਫੀ ਗੱਲਾਂ ਦਾ ਜ਼ਿਕਰ ਹੋ ਰਿਹਾ। ਸ਼ੁਭਕਰਨ ਦੀ ਮੌਤ ਨੂੰ ਵੀ ਲੈ ਕੇ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਇਸ ਤੋਂ ਇਲਾਵਾ ਜਿਹੜੇ ਅਥਰੂ ਗੈਸ ਦੇ ਗੋਲੇ ਚਲਾਏ ਗਏ ਉਸ ਨੂੰ ਵੀ ਲੈ ਕੇ ਜ਼ਿਕਰ ਹੋ ਰਿਹਾ ਕਿ ਕਿਸਾਨ ਦਾ ਕੰਮ ਲੜਨਾ ਨਹੀਂ ਹੁੰਦਾ, ਹਥਿਆਰਬੰਦ ਫੌਜਾਂ ਨਹੀਂ ਹੈ, ਅਸੀਂ ਇਹ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ। ਤੇ ਸਾਫ਼ ਤੌਰ ਤੇ ਜਿਹੜੀ ਇੱਕ ਜ਼ਿਕਰ ਹੋ ਰਿਹਾ ਹੈ ਹਿਸਾਬ ਨੂੰ ਲੈ ਕੇ ਕਿ ਹਿਸਾਬ ਨਹੀਂ ਦਿੱਤਾ, ਹਿਸਾਬ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ, ਤਾਂ ਇਸ ਵਿਸ਼ੇ ਨੂੰ ਵੀ ਲੈ ਕੇ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ।